ਅੱਜ ਪੂਰੀ ਦੁਨੀਆ ਦੇ ਵਿੱਚ ਰੋਜ਼ ਡੇ ਮਨਾਇਆ ਜਾ ਰਿਹਾ ਹੈ, ਤਾਂ ਇਸੇ ਦੇ ਚਲਦੇ ਮੋਗਾ ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਨਾਲੋਂ ਨਾਲ ਲੋਕਾਂ ਨੂੰ ਫੁੱਲ ਵੰਡ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਦੋ ਪਹੀਆ ਵਾਹਨ ਚਲਾਉਣ ਵਾਲੇ ਹੈਲਮਟ ਪਹਿਨ ਕੇ ਆਪਣਾ ਵਾਹਨ ਚਲਾ ਰਹੇ ਨੇ ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਤੇ ਡੀਐਸਪੀ ਦੇ ਮੁਤਾਬਿਕ ਲੋਕਾਂ ਨੂੰ ਅੱਜ ਜਾਗਰੂਕ ਕੀਤਾ ਜਾਏਗਾ ਤੇ ਕਿਸੇ ਦਾ ਕੋਈ ਵੀ ਚਲਾਨ ਨਹੀਂ ਕੱਟਿਆ ਜਾਵੇਗਾ।
ਮੋਗਾ ਟ੍ਰੈਫਿਕ ਪੁਲਿਸ ਇਹਨੂੰ ਕਿਸੇ ਹੋਰ ਤਰੀਕੇ ਨਾਲ ਟ੍ਰੈਫਿਕ ਰੂਲ ਦੇ ਨਾਲ ਜੋੜ ਕੇ ਮਨਾ ਰਹੇ ਆ। ਜਿਹੜੇ ਪਬਲਿਕ ਲੋਕ ਆਪਣੀ ਗੱਡੀਆਂ ਤੇ ਬਾਈਕ ਤੇ ਟ੍ਰੈਫਿਕ ਰੂਲ ਦੀ ਫਾਲੋ ਕਰਦੇ ਆ, ਅੱਜ ਉਹਨਾਂ ਨੂੰ ਰੋਜ਼ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਜਿਹੜੇ ਟ੍ਰੈਫਿਕ ਰੂਲ ਨਹੀਂ ਫਾਲੋ ਕਰ ਰਹੇ, ਅੱਜ ਉਹਨਾਂ ਨੂੰ ਸਮਝਾਇਆ ਜਾ ਰਿਹਾ ਪਿਆਰ ਨਾਲ ਵੀ ਅੱਜ ਤੁਹਾਡਾ ਚਲਾਨ ਨਹੀਂ ਕੱਟਿਆ ਜਾਏਗਾ, ਵੀ ਸਿਰਫ ਤੁਹਾਨੂੰ ਸਮਝਾਇਆ ਜਾਊਗਾ। ਇਸ ਕਰਕੇ ਵੀ ਤੁਸੀਂ ਵੀ ਟ੍ਰੈਫਿਕ ਰੂਲ ਫਾਲੋ ਕਰੋ, ਜੋ ਅਗਲੇ ਵਾਰ ਤੁਸੀਂ ਵੀ ਇਸ ਰੋਜ਼ ਦੇ ਹੱਕਦਾਰ ਬਣ ਸਕੋ।
ਡੀਐਸਪੀ ਸਾਹਿਬ, ਦੇਖਿਆ ਗਿਆ ਜਿੱਥੇ ਤੁਸੀਂ ਖੜੇ ਆ ਕੁਝ ਤੋਂ ਕੁਝ ਦੂਰੀ ਤੇ ਬੱਚੇ ਤੁਹਾਨੂੰ ਦੇਖ ਦੇਖ ਕੇ ਭੱਜ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹ ਵੀ ਪੁਲਿਸ ਤੋਂ ਡਰਨ ਨਾ, ਟ੍ਰੈਫਿਕ ਦੇ ਰੂਲ ਨੂੰ ਫਾਲੋ ਕਰਨ। ਪੁਲਿਸ ਹਮੇਸ਼ਾ ਹਰ ਇੱਕ ਕਿਸੇ ਦੀ ਦੋਸਤ ਹੈ। ਸਿਰਫ ਜਿਹੜੇ ਕ੍ਰਾਈਮ ਕਰਦੇ ਉਹਨਾਂ ਦੇ ਨਾਲ ਸਾਡਾ ਬਿਲਕੁਲ ਕਾਨੂੰਨਨ ਸਾਡਾ ਵੈਰ ਹੈ ਤੇ ਜਿਹੜੇ ਹੋਰ ਆਮ ਪਬਲਿਕ ਹੈ, ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਵੀ ਉਹ ਘਬਰਾਉਣ ਨਾ ਕਿਸੇ ਵੀ ਤਰ੍ਹਾਂ ਪੁਲਿਸ ਮੁਲਾਜ਼ਮ ਤੋਂ। ਉਹ ਹਰ ਤਰ੍ਹਾਂ ਪੁਲਿਸ ਹਰ ਵਕਤ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹੈ।
ਬਹੁਤ ਚੰਗੀ ਗੱਲ ਹੈ ਜੀ, ਮਿਹਰਬਾਨੀ ਹੈ। ਮੈਂ ਪੁਲਿਸ ਦੀ ਵੀ ਕਰਦਾ ਤੇ ਸਾਨੂੰ ਜਿਹੜੇ ਵਹੀਕਲ ਚਲਾਉਣ ਵਾਲੇ ਆ, ਚਾਹੇ ਕੋਈ ਕਾਰ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਸਾਨੂੰ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ ਵੀ ਸਾਨੂੰ ਨਿਯਮ ਜਿਹੜੇ ਆ ਉਹ ਫਾਲੋ ਕਰਨੇ ਸੜਕ ਤੇ ਨੇ। ਜਿਵੇਂ ਅਸੀਂ ਮੋਟਰਸਾਈਕਲ ਚਲਾਉਂਦੇ ਆ ਜਾਂ ਕਾਰ ਚਲਾਉਂਦੇ, ਬਹੁਤ ਸਾਰੇ ਲੋਕ ਤਾਂ ਮੈਂ ਦੇਖਿਆ ਮੋਟਰਸਾਈਕਲ ਤੇ ਵੀ ਇੱਕ ਹੱਥ ਨਾਲ ਫੋਨ ਕਰੀ ਜਾਂਦੇ ਆ, ਇੱਕ ਹੱਥ ਨਾਲ।
ਮੈਂ ਇਹਨਾਂ ਨੂੰ ਹੋਰ ਫੁੱਲ ਦੇ ਦਾਂ, ਇਹਨਾਂ ਸਾਡੀ ਫੋਟੋ ਖਿੱਚ ਦਿਓ। ਹਾਂ, ਇਹ ਲਾਂਭਾ ਦਿੰਦੇ ਆ ਮੈਨੂੰ।
ਔਰ ਕਾਰਾਂ ਚਲਾਉਂਦੇ ਆ ਕਿ ਪੜ੍ਹੇ ਲਿਖੇ ਲੋਕ ਮੈਂ ਦੇਖਿਆ ਉਹ ਵੀ ਨਾਲ ਟੈਲੀਫੋਨ ਕਰੀ ਜਾਂਦੇ ਆ।
ਫੜੋ ਵੀ।
ਫੋਨ ਤੁਸੀਂ ਪਾਸੇ ਕਰਕੇ ਗੱਡੀ ਕਢਾ ਕੇ ਫੋਨ ਕਰ ਲਓ, ਭਾਵੇਂ ਸਾਰੀ ਰਾਤ ਖੜੇ ਹੋ, ਸਾਰਾ ਦਿਨ ਖੜੇ ਹੋ, ਕਿਸੇ ਨੂੰ ਕੀ ਇਤਰਾਜ਼ ਹੈ? ਪਰ ਗੱਡੀ ਚਲਾਉਣੇ ਤੇ ਪਿੱਛੇ ਲਾਈਨ ਲੱਗੀ ਹੁੰਦੀ ਹੈ ਔਰ ਜਾ ਰਹੇ ਹੋ ਤੁਸੀਂ 25
ਫੁੱਲ
ਮੈਂ ਮਾਂ ਨੂੰ ਫੋਨ ਕਰੂੰਗਾ, ਕਿਉਂਕਿ ਮੈਂ ਇਹਨਾਂ ਦੀ ਫੋਟੋ ਥੋੜੀ ਭੇਜੂੰਗਾ।
ਕਿਲੋਮੀਟਰ ਦੀ ਰਫ਼ਤਾਰ ਦਿੱਤੀ ਤੇ ਸੜਕ ਹੈ ਜਿਹੜੀ ਰੋਡ ਆ ਗਈ ਉਹ 80 ਕਿਲੋਮੀਟਰ ਦੀ ਉੱਤੇ ਲਿਖਿਆ ਹੋਇਆ, ਪਿੱਛੇ ਲਾਈਨ ਲੱਗੀ ਹੁੰਦੀ ਆ
ਮੈਂ ਪਤਾ ਕੀ ਕਹੂੰਗਾ? ਮੈਂ ਕਹੂੰਗਾ ਭਾਈ ਤੇ ਜੀ।
ਮੈਂ ਕਹੂੰਗਾ ਇਹ ਕਿਹੜੀ ਪਾਗਲ ਹੈ।
ਔਰ ਐਬਸੈਂਟ ਮਾਈਂਡ ਆ ਬਹੁਤ ਸਾਰੇ ਲੋਕ, ਔਰ ਐਬਸੈਂਟ ਮਾਈਂਡ ਆ ਤਾਂ ਉਹ ਗੱਡੀਆਂ ਜਿਹੜੀਆਂ ਚਲਾਉਂਦੇ ਹੈਗੇ ਤਾਂ ਉਹ ਵਿਚਾਲੇ ਕਢਾ ਕੇ ਜਾਂ ਇੱਧਰ ਕਰਕੇ ਫੋਨ ਕਰੀ ਜਾਂਦੇ ਆ, ਜਾਂ ਦੁਕਾਨ ਦੇ ਸਾਹਮਣੇ ਉਹ ਵਿਚਾਲੇ ਖੜ ਕੇ ਰੋਡ ਦੇ ਤਾਂ ਫਿਰ ਉਹ ਸਮਾਨ ਲੈਣਾ ਤੇ ਸਾਨੂੰ ਸਾਈਡ ਤੇ ਗੱਡੀ ਕਰਕੇ ਕੋਈ ਮੋਟਰਸਾਈਕਲ ਹੈ, ਕਾਰ ਹੈ, ਗੱਡੀ
ਤੇ ਐਸਪੀ ਸਵੇਰੇ ਉੱਠਿਆ ਮੈਂ ਲੇਟ,
ਰੂਲ ਫੋਲੋ ਕਰਨੇ ਚਾਹੀਦੇ।
ਬਿਲਕੁਲ
ਨਹਾਤਾ, ਗੁੜੀਆ ਨੂੰ ਛੱਡਣ ਚਲਾ ਗਿਆ, ਆਂਦੇ
ਫਿਰ
100% ਕਰਨੇ ਚਾਹੀਦੇ ਆ।
ਸਾਰ ਹੀ ਮੈਨੂੰ
ਔਰ
ਉਧਰ ਚਲੇ ਗਏ।
ਗੁਰਪ੍ਰੀਤ ਦਾ ਫੋਨ ਆ ਗਿਆ, ਫਿਰ ਉਹ ਆਏਗਾ।
ਜਿੰਨੇ ਹਾਦਸੇ ਹੁੰਦੇ ਆ ਇਸ ਕਰਕੇ ਹੀ ਹੁੰਦੇ ਆ।
Jagbani ਟੀਵੀ ਲਈ ਮੋਗਾ ਤੋਂ ਓਕਾੜਾ ਦੀ ਰਿਪੋਰਟ।